ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਬਹੁਤ ਹੀ ਮੰਦਭਾਗੀ ਤੇ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਬਜ਼ੁਰਗ ਵਿਅਕਤੀ ਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੇ ਆਪ ਦੀ ਜਿਹੜੀ ਲੀ- ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਉੱਥੋਂ ਦੇ ਜਿਹੜੇ ਦੋ ਵਿਅਕਤੀ ਸੀ, ਉਹਨਾਂ ਨੇ ਇਹ ਕਿਹਾ ਕਿ ਇੱਕ ਜਿਹੜਾ ਬਜ਼ੁਰਗ ਵਿਅਕਤੀ ਸੀ ਉਹ ਨਹਿਰ ਦੇ ਕੰਢੇ ਆ ਰਿਹਾ ਸੀ ਤੇ ਅਚਾਨਕ ਹੀ ਉਸਨੇ ਨਹਿਰ ਦੇ ਵਿੱਚ ਛਾਲ ਮਾਰੀ, ਜਿਹਦੇ ਕਰਕੇ ਸਾਨੂੰ ਪਤਾ ਲੱਗਿਆ ਕਿ ਉਹ ਵਿਅਕਤੀ ਬਜ਼ੁਰਗ ਸੀ ਤੇ ਅਸੀਂ ਨਾਲ ਹੀ ਜਿਹੜੇ ਉੱਥੇ ਗੋਤਾਖੋਰ ਸੀ ਉਹਨਾਂ ਦੀ ਮਦਦ ਦੁਆਰਾ ਜਿਹੜਾ ਬਜ਼ੁਰਗ ਵਿਅਕਤੀ ਸੀ ਉਸ ਨੂੰ ਬਾਹਰ ਕੱਢਿਆ ਗਿਆ। ਤੇ ਫਿਰ ਉਹਨਾਂ ਦੇ ਇਹ ਬਿਆਨ ਆਇਆ ਕਿ ਹਾਲੇ ਤੱਕ ਸਾਨੂੰ ਇਹਦਾ ਕਾਰਨ ਨਹੀਂ ਪਤਾ ਲੱਗਾ ਕਿ ਜਿਹੜਾ ਬਜ਼ੁਰਗ ਵਿਅਕਤੀ ਆ ਉਸਨੇ ਨਹਿਰ ਦੇ ਵਿੱਚ ਛਾਲ ਕਿਉਂ ਮਾਰੀ, ਕਿੱਥੋਂ ਦਾ ਰਹਿਣ ਵਾਲਾ ਹੈ। ਤਾਂ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਦੋ ਵਿਅਕਤੀ ਇੱਕ ਬਜ਼ੁਰਗ ਬ- ਅ, ਵਿਅਕਤੀ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢ ਰਹੇ ਆ ਤੇ ਦੱਸਿਆ ਇਹ ਜਾ ਰਿਹਾ ਕਿ ਬਜ਼ੁਰਗ ਵਿਅਕਤੀ ਨੇ ਆਪਣੀ ਜਿਹੜੀ ਆ ਨਹਿਰ ਦੇ ਵਿੱਚ ਛਾਲ ਮਾਰ ਕੇ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਦੂਜੇ ਪਾਸੇ ਜਿਹੜਾ ਗੋਤਾਖੋਰ ਸੀ, ਹੋਰ ਵਿਅਕਤੀ ਸੀ ਉੱਥੇ ਨਹਿਰ ਦੇ ਆਸੇ-ਪਾਸੇ, ਜਦੋਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਇੱਕ ਬਜ਼ੁਰਗ ਵਿਅਕਤੀ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਤੁਰੰਤ ਹੀ ਉੱਥੋਂ ਦੇ ਰਾਹਗੀਰ ਜਿਹੜੇ ਗੋਤਾਖੋਰ ਵੀ ਦੱਸੇ ਜਾ ਰਹੇ ਆ, ਉਹਨਾਂ ਦੀ ਮਦਦ ਦੁਆਰਾ ਜਿਹੜਾ ਬਜ਼ੁਰਗ ਵਿਅਕਤੀ ਨਹਿਰ ਦੇ ਵਿੱਚ ਛਾਲ ਜਿਸ ਨੇ ਮਾਰੀ ਸੀ, ਉਹਨਾਂ ਦੀ ਮਦਦ ਦੁਆਰਾ ਜਿਹੜੇ ਗੋਤਾਖਾਰ ਗੋਤਾਖੋਰ ਦੀ ਮਦਦ ਦੁਆਰਾ ਉਹ ਵਿਅਕਤੀ ਨੂੰ ਬਾਹਰ ਕੱਢਿਆ ਗਿਆ। ਤੇ ਉਹਨਾਂ ਦੇ ਇਹ ਬਿਆਨ ਆਇਆ ਕਿ ਜਿਹੜਾ ਬਜ਼ੁਰਗ ਵਿਅਕਤੀ ਸੀ ਇਹ ਨਹਿਰ ਕੋਲ ਦੀ ਆ ਰਿਹਾ ਸੀ ਤਾਂ ਅਚਾਨਕ ਇਸ ਨੂੰ ਪਤਾ ਨਹੀਂ ਕੀ ਹੋਇਆ ਕਿ ਇਸ ਨੇ ਨਹਿਰ ਦੇ ਵਿੱਚ ਛਾਲ ਮਾਰੀ, ਫਿਰ ਅਸੀਂ ਵੀ ਤੁਰੰਤ ਹੀ ਛਾਲ ਮਾਰ ਕੇ ਇਸ ਬਜ਼ੁਰਗ ਵਿਅਕਤੀ ਨੂੰ ਬਾਹਰ ਕੱਢ ਲਿਆ। ਫਿਰ ਹਾਲ ਤੱਕ ਉਹ ਵਿਅਕਤੀ ਜਿਹੜਾ ਠੀਕ ਦੱਸਿਆ ਜਾ ਰਿਹਾ। ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਉਸ ਕੋਲੇ ਕਾਗਜ਼ ਪੱਤਰ ਸੀ, ਡਾਕੂਮੈਂਟ ਸੀ, ਉਹ ਵੀ ਸਾਰੇ ਖਰਾਬ ਹੋ ਗਏ ਕਿ ਜਿਹਦੇ ਕਰਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਜਿਹੜਾ ਪਤਾ ਲਗਾਉਣਾ ਬਹੁਤ ਮੁਸ਼ਕਲ ਹੋ ਰਿਹਾ। ਪਰ ਉੱਥੋਂ ਦੇ ਜਿਹੜੇ ਗੋਤਾਖੋਰ ਆ, ਰਾਹਗੀਰ ਆ, ਉਹਨਾਂ ਨੇ ਇਹ ਅ, ਲੋਕਾਂ ਨੂੰ ਅਤੇ ਪਰ ਜਿਹੜੇ ਮੀਡੀਆ ਦੇ ਸਾਹਮਣੇ ਇਹ ਬਿਆਨ ਦਿੱਤੇ ਆ ਕਿ ਅਸੀਂ ਇਸ ਬਜ਼ੁਰਗ ਵਿਅਕਤੀ ਦੇ ਪਰਿਵਾਰ ਦੀ ਅਸੀਂ ਜਿਹੜੀ ਆ ਭਾਲ ਕਰ ਰਹੇ ਹਾਂ, ਜਦੋਂ ਹੀ ਸਾਨੂੰ ਉਹਨਾਂ ਦਾ ਅਤਾ ਪਤਾ ਲੱਗਿਆ ਤਾਂ ਅਸੀਂ ਇਸ ਬਜ਼ੁਰਗ ਬ- ਉਹਨਾਂ ਬਜ਼ੁਰਗ ਵਿਅਕਤੀ ਨੂੰ ਉਹਦੇ ਘਰ ਛੱਡ ਕੇ ਤੇ ਉਹ ਜਾਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਅਸੀਂ ਸੂਚਿਤ ਕਰਾਂਗੇ ਕਿ ਤੁਹਾਡਾ ਜਿਹੜਾ ਇੱਕ ਬਜ਼ੁਰਗ ਵਿਅਕਤੀ ਆ ਉਹ ਨਹਿਰ ਦੇ ਵਿੱਚ ਜਿਹੜੇ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਅਸੀਂ ਉਹਨਾਂ ਉਸ ਵਿਅਕਤੀ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢ ਲਿਆ ਏ। ਤਾਂ ਬਾਅਦ ਵਿੱਚ ਜਦੋਂ ਹੁਣ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਸੂਚਨਾ ਬਾਰੇ ਖਬਰ ਮਿਲੇਗੀ ਤਾਂ ਤਾਂ ਹੀ ਪਤਾ ਲੱਗੇਗਾ, ਤਾਂ ਹੀ ਵੱਡਾ ਕਾਰਨ ਪਤਾ ਲੱਗੇਗਾ ਕਿ ਜਿਹੜਾ ਬਜ਼ੁਰਗ ਵਿਅਕਤੀ ਆ ਉਸਨੇ ਆਪਣੀ ਜਿਹੜੀ ਨਹਿਰ ਦੇ ਵਿੱਚ ਛਾਲ ਮਾਰ ਕੇ ਜੀਵਨ ਲੀਲਾ ਸਮਾਪਤ ਕਿਉਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਹ ਫਿਰ ਉਹਦੀ ਖਬਰ, ਉਹਦੀ ਸਾਰੀ ਜਾਣਕਾਰੀ ਨਿਕਲ ਕੇ ਸਾਹਮਣੇ ਆ- ਆਵੇਗੀ ਜਦੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਘਟਨਾ ਬਾਰੇ ਉਹ ਸੂਚਿਤ ਕੀਤਾ ਗਿਆ। ਪਰ ਦੂਜੇ ਪਾਸੇ ਇੱਕ ਹੋਰ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ ਮਜ਼ਦੂਰਾਂ ਦਾ ਟਰੱਕ ਭਰਿਆ ਜਾ ਰਿਹਾ ਸੀ ਤਾਂ ਓਵਰ ਕੰਟਰੋਲ ਹੋਣ ਦੇ ਨਾਲ ਜਿਹੜਾ ਟਰੱਕ ਪਲਟ ਜਾਂਦਾ ਤੇ ਉਹਦੇ ਵਿੱਚ ਛੱਬੀ ਵਿਅਕਤੀ, ਛੱਬੀ ਮਜ਼ਦੂਰ ਜਿਹੜੇ ਜ਼ਖਮੀ ਦੱਸੇ ਜਾ ਰਹੇ ਆ। ਇਹ ਜਿਹੜੀ ਖਬਰ ਆ ਉੱਤਰ ਪ੍ਰਦੇਸ਼ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਉੱਤਰ ਪ੍ਰਦੇਸ਼ ਦੇ ਬਿਹਾਰ ਦੇ ਵਿੱਚ ਜਿਹੜੇ ਮਜ਼ਦੂਰ ਆ ਉਹ ਹਿਮਾਚਲ ਦੇ ਵਿੱਚ ਆਲੂ ਚੁਗਣ ਦਾ ਕੰਮ ਕਰਨ ਆ ਰਹੇ ਸੀ ਟਰੱਕ ਦੀ ਮਦਦ ਦੁਆਰਾ, ਤੇ ਉਹਦੇ ਟਰੱਕ ਦੇ ਵਿੱਚ ਘੱਟੋ ਘੱਟ ਛੱਬੀ ਮਜ਼ਦੂਰ ਦੱਸੇ ਜਾ ਰਹੇ ਆ, ਜਿਸ ਵਿੱਚ ਔਰਤਾਂ ਤੇ ਬੱਚੇ ਤੇ ਵਿਅਕਤੀ ਵੀ ਦੱਸੇ ਜਾ ਰਹੇ ਆ ਕਿ ਦੇਰ ਰਾਤ ਤੱਕ ਜਦੋਂ ਕੰਮ ਤੋਂ ਵਾਪਸ ਘਰ ਨੂੰ ਜਾਣ ਲੱਗੇ ਸੀ ਤਾਂ ਅਚਾਨਕ ਟਰੱਕ ਦੇ ਅੱਗੇ ਕੋਈ ਹੋਰ ਦੂਜਾ ਵਹੀਕਲ ਆਉਂਦਾ ਹੈ ਤੇ ਜਿਹੜਾ ਟਰੱਕ ਡਰਾਈਵਰ ਆ ਉਹ ਦੂਜੇ ਵਹੀਕਲ ਤੋਂ ਬਚਣ ਦੀ ਬਜਾਏ ਉਹ ਵੀ ਜਿਹੜਾ ਟਰੱਕ ਨੂੰ ਸਾਈਡ ਤੇ ਕਰਨ ਲੱਗਿਆ ਤਾਂ ਟਰੱਕ ਜਿਹੜਾ ਓਵਰ ਕੰਟਰੋਲ ਹੋ ਜਾਂਦਾ ਤੇ ਜਿਹਦੇ ਕਰਕੇ ਟਰੱਕ ਅਚਾਨਕ ਹੀ ਪਲਟ ਜਾਂਦਾ ਏ। ਤੇ ਟਰੱਕ ਪਲਟਣ ਦੇ ਨਾਲ ਜਿਹੜੇ ਆ ਛੱਬੀ ਮਜ਼ਦੂਰ ਜਿਹੜੇ ਵਿੱਚ ਬੈਠੇ ਹੁੰਦੇ ਟਰੱਕ ਦੇ, ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਆ ਤੇ ਉਸ ਦੇ ਵਿੱਚ ਜਿਹੜੇ ਆਗੇ ਔਰਤਾਂ, ਬੱਚੇ ਤੇ ਮਰਦ ਵੀ ਦੱਸੇ ਜਾ ਰਹੇ ਆ। ਦੁਬਾਰਾ ਤੁਹਾਨੂੰ ਫੇਰ ਦੱਸ ਦਈਏ ਕਿ ਇੱਕ ਮਜ਼ਦੂਰਾਂ ਦਾ ਟਰੱਕ ਜਿਹੜਾ ਭਰਿਆ ਵਾ ਟਰੱਕ ਜਿਹੜਾ ਪਲਟ ਜਾਂਦਾ ਏ, ਕਿਉਂਕਿ ਜਿਹੜੇ ਮਜ਼ਦੂਰ ਆ ਉਹ ਜਿਹੜੇ ਹਿਮਾਚਲ ਦੇ ਵਿੱਚ ਕੰਮ ਕਰਨ ਆ ਰਹੇ ਸੀ ਆਲੂ ਚੁਗਣ ਦੇ ਲਈ, ਜਿਹਦੇ ਵਿੱਚ ਬੱਚੇ, ਔਰਤਾਂ ਅਤੇ ਆਦਮੀ ਦੱਸੇ ਜਾ ਰਹੇ ਸੀ। ਤਾਂ ਜਦੋਂ ਬਾਅਦ ਵਿੱਚ ਆਪਦਾ ਕੰਮ ਤੋਂ ਵਾਪਸ ਘਰ ਨੂੰ ਜਾ ਰਹੇ ਸੀ ਤਾਂ ਅਚਾਨਕ ਇੱਕ ਵਹੀਕਲ ਸਾਹਮਣੇ ਆਉਂਦਾ ਏ। ਟਰੱਕ ਉਸ ਦਾ ਬਚਾਅ ਕਰਨ ਦੇ ਲਈ ਜਦੋਂ ਦੂਸਰੀ ਸਾਈਡ ਕਰਨ ਲੱਗਦਾ ਤੇ ਟਰੱਕ ਜਿਹੜਾ ਓਵਰ ਕੰਟਰੋਲ ਹੋ ਜਾਂਦਾ, ਜਿਹਦੇ ਕਰਕੇ ਉਹ ਟਰੱਕ ਉੱਥੇ ਹੀ ਪਲਟ ਜਾਂਦਾ ਹੈ ਤੇ ਛੱਬੀ ਜਿਹੜੇ ਵਿਅਕਤੀ ਗੰਭੀਰ ਰੂਪ ਵਿੱਚ, ਛੱਬੀ ਮਜ਼ਦੂਰ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਤੇ ਤੁਰੰਤ ਹੀ ਉਹਨਾਂ ਸਾਰਿਆਂ ਮਜ਼ਦੂਰਾਂ ਨੂੰ ਚੰਡੀਗੜ੍ਹ ਦੇ ਹਸਪੀਟਲ ਦੇ ਵਿੱਚ ਜਿਹੜਾ ਐਡਮਿਟ ਕਰਵਾਇਆ ਜਾਂਦਾ ਹੈ। ਜਿਹੜੇ ਉੱਥੋਂ ਦੇ ਰਾਹਗੀਰ ਹੁੰਦੇ ਆ, ਜਿਹੜੇ ਹਿਮਾਚਲ ਦੇ ਵਿੱਚ ਲੋਕ ਰਹਿ ਰਹੇ, ਉੱਥੋਂ ਦੇ ਰਾਹਗੀਰ ਆ, ਉਹਨਾਂ ਦੀ ਮਦਦ ਦੁਆਰਾ ਜਿਹੜੇ ਛੱਬੀ ਮਜ਼ਦੂਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ ਆ ਤਾਂ ਉਹਨਾਂ ਨੂੰ ਹਸਪੀਟਲ ਦੇ ਵਿੱਚ, ਚੰਡੀਗੜ੍ਹ ਦੇ ਹਸਪੀਟਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਾਇਆ ਜਾਂਦਾ, ਐਡਮਿਟ ਕਰਵਾਇਆ ਜਾਂਦਾ ਹੈ। ਫਿਲਹਾਲ ਤੱਕ ਇਸ ਘਟਨਾ ਦੇ ਵਿੱਚ ਕਿਸੇ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਬਸ ਇਹਦੇ ਵਿੱਚ ਇਕੱਲੇ ਜਿਹੜੇ ਮਜ਼ਦੂਰ, ਔਰਤਾਂ, ਬੱਚੇ, ਮਰਦ ਹਨ, ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।